ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਫਿਲੌਰ ਇਲਾਕੇ ਵਿੱਚ ਤੂੜੀ ਦੀਆਂ ਭਰੀਆਂ ਓਵਰਲੋਡ ਟਰਾਲੀਆਂ ਦਾ ਕਹਿਰ ਲਗਾਤਾਰ ਜਾਰੀ, ਜਗ੍ਹਾ ਜਗ੍ਹਾ ਹੁੰਦੇ ਨੇ ਹਾਦਸੇ। ਦੇਖਣ ਵਿੱਚ ਆਇਆ ਹੈ ਬੀਤੇ ਦਿਨੀ ਬਹੁਤ ਹੀ ਸਪੀਡ ਦੇ ਨਾਲ ਤੂੜੀ ਦੀਆਂ ਟਰਾਲੀਆਂ ਭਜਾਈਆਂ ਜਾਂਦੀਆਂ ਸਨ। ਜਦੋਂ ਇਹ ਖਾਲੀ ਕਰਕੇ ਟਰਾਲੀ ਵਾਪਸ ਮੁੜਦੇ ਸਨ, ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਕਰਦੇ ਸਨ। ਅਪਰਾ ਨਗਰ ਲਸਾੜਾ ਹਾਈਵੇ ਤੇ ਬਹੁਤ ਜ਼ਿਆਦਾ ਇਹਨਾਂ ਨੇ ਨੁਕਸਾਨ ਕੀਤੇ, ਕਈ ਵਾਹਨਾਂ ਨੂੰ ਟੱਕਰ ਮਾਰੀ, ਕਈਆਂ ਦਾ ਕੀਤਾ ਨੁਕਸਾਨ, ਜਾਨੀ ਮਾਲੀ ਨੁਕਸਾਨ ਵੀ ਕਰ ਦਿੰਦੇ ਸਨ। ਇਸੇ ਤਰੀਕੇ ਇਸੇ ਕੜੀ ਤਹਿਤ ਫਿਲੌਰ ਵਿਖੇ ਇੱਕ ਬਹੁਤ ਜ਼ਿਆਦਾ ਓਵਰਲੋਡ ਤੂੜੀ ਦੀ ਟਰਾਲੀ ਦਾ ਟਾਇਰ ਰੋਡ ਦੇ ਉੱਪਰ ਹੀ ਫਟ ਗਿਆ, ਜਿਸ ਨਾਲ ਟ੍ਰੈਫਿਕ ਜਾਮ ਹੋ ਗਈ। ਪਿੱਛੋਂ ਆਇਆ ਇੱਕ ਟਰੱਕ ਜੋ ਸੀ ਇੱਕ ਕਾਰ ਦੇ ਨਾਲ ਟਕਰਾ ਗਿਆ। ਮੌਕੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਵੇਖਦੇ ਹਾਂ ਤੂੜੀ ਦੀ ਟਰਾਲੀ ਚਲਾਉਣ ਵਾਲੇ ਟਰੈਕਟਰ ਚਾਲਕ ਦੇ ਕੋਲ ਨਾ ਕੋਈ ਕਾਗਜ਼ ਪੱਤਰ, ਨਾ ਕੋਈ ਲਾਇਸੈਂਸ ਸੀ। ਬਹੁਤ ਜ਼ਿਆਦਾ ਭਿਆਨਕ, ਬਹੁਤ ਜ਼ਿਆਦਾ ਕਾਨੂੰਨੀ ਜੋ ਟ੍ਰੈਫਿਕ ਨਿਯਮਾਂ ਦੀ ਧੱਜੀਆਂ ਉਡਾ ਰਹੇ ਨੇ ਸ਼ਰੇਆਮ। ਤੂੜੀ ਮਾਫੀਆ ਨੂੰ ਨੱਥ ਪਾਉਣੀ ਚਾਹੀਦੀ ਹੈ। ਡਾਕਟਰ ਅਨਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ।
ਟਰਾਲੀ ਜਿਹੜੀ ਫਸੀ ਹੋਣ ਕਾਰਨ ਇੱਕ ਦੁਰਘਟਨਾ ਵਾਪਰੀ ਜੇ ਵੀ ਜਿਹੜੀ ਗੱਡੀ ਦੇ ਵਿੱਚ ਇੱਕ ਟਰੱਕ ਵਾਲੇ ਨੇ ਓਵਰਲੋਡ ਗੱਡੀ ਲੰਘਾਉਂਦੇ ਇੱਕ ਗੱਡੀ ਦੇ ਵਿੱਚ ਠੋਕ ਦਿੱਤੀ ਆ। ਤੁਹਾਨੂੰ ਪਤਾ ਪਿਆ ਇਹਦਾ ਬੇਟਾ ਇੱਥੇ ਤੇ ਜਾਮ ਲੱਗਾ, ਤੁਸੀਂ ਉਹ ਗੱਡੀ ਨਾਲ ਗੱਡੀ
ਆਸਤੇ ਆਸਤੇ ਆਂਡੇ ਲੈਣ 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 ਤੇ ਆਂਡੇ।
ਥੱਲੇ ਆ ਥੱਲੇ।
ਪਿੱਛੇ ਕਰ, ਨਿਕਲੂਗੀ ਨਿਕਲੂਗੀ, ਇੱਕ ਮਿੰਟ ਖੜ ਜਾ।
ਟ੍ਰੈਫਿਕ ਜਾਮ ਹੋਇਆ, ਤੁਹਾਡੇ ਟਰੈਕਟਰ ਜਿਹੜਾ ਓਵਰਲੋਡ ਟਰਾਲੀ ਲੱਦਣ ਕਰਕੇ ਤੂੜੀ ਦੀ ਇਹ ਘਟਨਾ ਵਾਪਰੀ, ਤੁਹਾਡਾ ਕੀ ਨਾ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਰਮਨਦੀਪ ਸਿੰਘ ਨਾਂ ਜੀ ਮੇਰਾ ਤੇ ਗੁੰਦਾਰਾ ਪਿੰਡ ਹੈ ਜੀ, ਫਰੀਦਕੋਟ ਜ਼ਿਲ੍ਹਾ ਜੀ।
ਤੇ ਤੁਹਾਡੇ ਕੋਲ ਜਿੱਦਾਂ ਇਹਦੇ ਪੇਪਰ ਹੈਗੇ ਆ ਟਰੈਕਟਰ ਦੇ?
ਪੇਪਰ ਹੈਗੇ ਜੀ, ਪੇਪਰ ਹੀ ਮਾਲਕਾਂ ਕੋਲੇ ਜੀ।
ਲਾਇਸੈਂਸ ਹੈ ਤੁਹਾਡੇ ਕੋਲ?
ਲਾਇਸੈਂਸ ਹੈਗਾ ਜੀ, ਬਟ ਜੀ ਘਰੇ।
ਕਿੱਥੇ ਲਾਇਸੈਂਸ ਹੈ ਤੁਹਾਡਾ? ਹੈ ਕਿੱਥੇ ਆ? ਦਿਖਾ ਲਓ ਕੱਢ ਕੇ। ਲਾਇਸੈਂਸ ਤੁਹਾਡਾ ਹੈ ਤੁਹਾਡੇ ਕੋਲ?
ਫੋਟੋ ਹੈਗੀ ਜੀ।
ਲਾਇਸੈਂਸ ਹੈ ਤੁਹਾਡੇ ਕੋਲ? ਇਸ ਟਾਈਮ ਤੁਹਾਡੇ ਕੋਲ ਮੌਕੇ ਤੇ ਮੌਜੂਦ ਲਾਇਸੈਂਸ ਹੈ?
Original licence.
ਇਸ ਟਾਈਮ ਜੀ ਭੁੱਲ ਗਏ ਜੀ, ਘਰੇ ਭੁੱਲ ਗਏ।
ਜਦੋਂ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ, ਤੁਹਾਨੂੰ ਪੁਲਿਸ ਵਾਲੇ ਕਿਤੇ ਪੁੱਛਦੇ ਨੇ ਵੀ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ, ਇੰਨੇ ਨਾਕੇ ਟੱਕਰ ਤੁਸੀਂ ਇੱਥੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਜਾਣਾ ਆ, ਫਰੀਦਕੋਟ ਤੋਂ ਲੈ ਕੇ?
ਪੁੱਛਦੇ ਜੀ, ਹੁਣ ਕੀ ਕਰਕੇ ਜੀ, ਪੰਜ ਭੈਣਾਂ ਜੀ, ਹੁਣ ਕੰਮ ਛੱਡ ਨਹੀਂ ਸਕਦੇ ਜੀ।
ਤੁਹਾਨੂੰ ਨਹੀਂ ਪਤਾ ਕਿ ਓਵਰਲੋਡ ਇੰਨੀ ਟਰਾਲੀ ਲੈ ਕੇ ਜਾਣ ਦੇ ਨਾਲ ਕੋਈ ਨੁਕਸਾਨ ਹੋ ਸਕਦਾ ਕਿਸੇ ਦਾ?
ਨੁਕਸਾਨ ਤਾਂ ਹੋ ਸਕਦਾ ਜੀ, ਪਰ ਰਾਤ ਰਾਤ ਨੂੰ ਚੱਲਦੇ ਹਾਂ ਜੀ ਅਸੀਂ, ਜਿਹੜੀ ਗੱਲ ਹੈ ਜੀ।
ਹੁਣ 1.5 ਤੋਂ 2 ਘੰਟੇ ਹੋ ਗਏ ਆ ਪੁਲਿਸ ਵਾਲਿਆਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ, ਨਾਲ ਜੋ ਵੀ ਇਧਰੋਂ ਲੰਘਦੇ ਆ ਲੋਕ ਉਹਨਾਂ ਨੂੰ ਖੱਜਲ ਖਰਾਬ ਹੋਣ।
ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਡੇ ਕੋਲ ਇਸ ਟਾਈਮ ਪੇਪਰ ਹੈ ਨਹੀਂ ਕਿ ਟਰੈਕਟਰ ਦੇ ਲਾਇਸੈਂਸ ਹੈ ਨੀ ਤੁਹਾਡੇ ਕੋਲ? ਫਟਿਆ ਆ, ਓਵਰਲੋਡ ਟਰਾਲੀ ਤੂੜੀ ਲੱਦੀ ਹੋਈ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਇਹਦੇ ਕੋਲ ਕੋਈ ਡਾਕੂਮੈਂਟ ਵੀ ਨਹੀਂ, ਹੁਣ ਆਪ ਦੱਸਿਆ ਵੀ ਮੇਰੇ ਕੋਲ ਡਾਕੂਮੈਂਟ ਕੋਈ ਨਹੀਂ ਹੈਗਾ।
ਮੈਂ ASI Jaswinder Singh, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ GT road ਤੇ ਤੈਨਾਤ ਹਾਂ। ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਰਾਮਗੜ੍ਹ ਚੁੰਗੀ ਇੱਕ ਟਰੈਕਟਰ ਟਰਾਲੀ ਜਿਹਦੇ ਵਿੱਚ ਤੂੜੀ ਓਵਰਲੋਡ ਲੱਦੀ ਹੋਈ ਆ, ਉਹਦਾ ਟਾਇਰ ਫਟਿਆ, ਜਿਸ ਕਰਕੇ ਟ੍ਰੈਫਿਕ ਜਿਹੜੀ ਜਾਮ ਹੋਈ ਆ। ਅਸੀਂ ਮੌਕੇ ਤੇ ਆਏ ਆ, ਸਿੰਗਲ ਲਾਈਨ ਚੱਲਦੀ ਪਈ ਆ, ਦੋ ਲਾਈਨਾਂ ਬੰਦ ਹੋਈਆਂ ਆ ਤੇ ਇਹਨਾਂ ਦੇ ਮਾਲਕਾਂ ਨਾਲ ਗੱਲ ਹੋ ਗਈ। ਹੁਣ ਹੈਡਰਾ ਮੰਗਾ ਕੇ ਤੈਨੂੰ ਸਾਈਡ ਤੇ ਕਰਾਇਆ ਜਾ ਰਿਹਾ ਜੀ।
ਨਹੀਂ, ਜਿੱਦਾਂ ਇਹਨਾਂ ਕੋਲ ਕਾਰਵਾਈ ਕੋਈ ਪੇਪਰ ਹੈ ਨਹੀਂ ਕਿ ਤੁਸੀਂ ਇਹਦੀ ਕੋਈ ਕਾਰਵਾਈ ਕਰਾਓਗੇ ਥਾਣੇ
ਇਹ ਥਾਣੇ ਭੇਜ ਰਹੇ ਜੀ ਇਹਨਾਂ ਨੂੰ, ਡਿਊਟੀ ਅਫਸਰ ਨਾਲ ਗੱਲਬਾਤ ਹੋ ਗਈ।